15 ਤੋਂ 16 ਫਰਵਰੀ ਦੀ ਰਾਤ ਇੱਕ ਦਰਦਨਾਕ ਹਾਦਸਾ ਵਾਪਰਿਆ ਸੀ, ਜਿਹਦੇ ਵਿੱਚ ਮਹਿਲਾ ਨੇ ਆਪਣੇ ਪਤੀ ਕਾਰਨ ਆਪਣੀ ਜਾਨ ਗਵਾ ਦਿੱਤੀ ਸੀ। ਅੱਜ ਉਸ ਮਹਿਲਾ ਦੇ ਘਰਦਿਆਂ ਨੇ ਆਪਣਾ ਦੁੱਖ ਜ਼ਾਹਿਰ ਕਰਦਿਆਂ ਹੋਏ Candle March ਕੱਢੀ, ਜਿਹਦੇ ਵਿੱਚ ਉਸ ਮਹਿਲਾ ਦੇ ਘਰਦਿਆਂ ਦਾ ਕਹਿਣਾ ਇਹ ਹੈ ਕਿ ਆਰੋਪੀ ਨੂੰ ਜਲਦ ਤੋਂ ਜਲਦ ਸਜ਼ਾ ਮਿਲੇ ਤੇ ਉਹਨਾਂ ਦੀ ਕੁੜੀ ਨੂੰ ਇਨਸਾਫ। ਆਓ ਦੇਖਦੇ ਹਾਂ ਤਸਵੀਰਾਂ।
ਕੀ ਕਿੱਦਾਂ ਤੁਹਾਡੀ ਵਾਕਫ ਸੀ ਲੜਕੀ, ਕਿੱਦਾਂ ਲੱਗਦਾ?
ਮੈਂ ਉਹਨਾਂ ਨੂੰ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਚੁਰਾਹੇ 'ਚ ਖੜ ਕੇ ਉਹਨਾਂ ਨੂੰ ਉਦਾਂ ਹੀ ਕੱਟੋ ਵੱਢੋ, ਜਿੱਦਾਂ ਉਹਨਾਂ ਨੇ ਮੇਰੀ ਭੈਣ ਨੂੰ ਕੱਟਿਆ, ਉਹਨਾਂ ਨੂੰ ਉਦਾਂ ਹੀ ਕੱਟੋ ਬਸ।
ਇਹ ਕਾਫੀ ਚਿਰ ਤੋਂ ਲੜਾਈ ਚੱਲਦੀ ਸੀ ਘਰ?
ਕੋਈ ਲੜਾਈ ਨਹੀਂ, ਕੁਛ ਨਹੀਂ ਸੀ।
ਅੱਛਾ ਜੀ।
ਮੁੰਡਾ ਓਵਰ ਪਿਆਰ ਦਿਖਾ ਰਿਹਾ ਸੀ, ਸਾਨੂੰ ਕੀ ਪਤਾ ਓਵਰ ਪਿਆਰ, ਝੂਠਾ ਪਿਆਰ ਦਿਖਾ ਰਿਹਾ ਸੀ। ਉਹ ਦੋਨਾਂ ਨੂੰ ਚੁਰਾਹੇ 'ਚ ਖੜਾ ਕੇ ਉਦਾਂ ਹੀ ਕੱਟੋ ਜਿੱਦਾਂ ਮੇਰੀ ਭੈਣ ਨੂੰ ਕੱਟਿਆ ਉਹਨੇ। ਉਹਦੇ ਲੱਤਾਂ ਬਾਹਾਂ ਕੱਟੋ, ਉਦਾਂ ਹੀ ਕੱਟੋ, ਇਹੀ ਸਾਡੀ ਮੰਗ ਹੈ।
ਧੱਕਾ ਕੀਤਾ ਗਿਆ ਲੇਡੀਜ਼ ਨਾਲ।
ਬਹੁਤ ਧੱਕਾ ਉਹਦੇ ਵਾਲ ਪੱਟੇ, ਉਹਦੇ ਹੱਥ ਕੱਟ ਤੇ ਨਾਲੋਂ ਉਦਾਂ ਹੀ ਉਹਦੇ ਨਾਲ ਹੋਣਾ ਚਾਹੀਦਾ।
ਲੱਗਦਾ ਨਹੀਂ ਭਰੋਸਾ ਉਤਰ ਗਿਆ ਬੰਦਿਆਂ ਤੋਂ?
ਬਿਲਕੁਲ ਉਤਰ ਗਿਆ, ਹੁਣ ਡਰ ਲੱਗਣ ਲੱਗ ਗਿਆ।
ਖਤਮ ਤੋਂ। ਬੱਚੇ ਰੁਲ ਗਏ ਵਿੱਚੋਂ।
ਬੱਚੇ ਰੁਲ ਗਏ ਕਿ ਕੀ ਕਰੀਏ ਉਹਨਾਂ ਬੱਚਿਆਂ ਦਾ, ਦੱਸੋ ਹੁਣ। ਉਹਨੂੰ ਦੇਖਦੇ ਸਾਨੂੰ ਆਪਣੀ ਭੈਣ ਯਾਦ ਆਉਂਦੀ ਹੈ ਬਾਰ-ਬਾਰ।
ਕਿੱਦਾਂ ਸਜ਼ਾ ਹੋਣੀ ਚਾਹੀਦੀ ਹੈ ਉਹਨੂੰ?
ਉਹਨੂੰ ਚੁਰਾਹੇ 'ਚ ਖੜਾ ਕਰਕੇ ਲੱਤਾਂ ਬਾਹਾਂ ਕੱਟੋ, ਉਦਾਂ ਹੀ ਸਜ਼ਾ ਦਿਓ ਜਿੱਦਾਂ ਉਹਨੇ ਮੇਰੀ ਭੈਣ ਨੂੰ ਮਾਰਿਆ। ਉਹਨੂੰ ਵੀ ਦਰਦ ਪਤਾ ਹੋਣਾ ਚਾਹੀਦਾ ਵੀ ਉਹਨੇ ਕਿੰਨਾ ਦਰਦ ਫੀਲ ਕੀਤਾ, ਕਿ ਕਿੰਨਾ ਤੜਫੀ ਹੋਊਗੀ ਕੁੜੀ ਉਸ ਟਾਈਮ ਜਦੋਂ ਉਸ ਕੋਲ ਕੋਈ ਨਹੀਂ ਸੀ। ਸੱਤ ਬੰਦੇ, ਇੱਕ ਮਾਸੂਮ ਜਿਹੀ ਕੁੜੀ ਨੂੰ ਸੱਤ ਬੰਦਿਆਂ ਨੇ ਘੇਰਿਆ, ਉਦਾਂ ਹੀ ਉਹਨੂੰ ਮਾਰੋ ਸਾਰਿਆਂ ਨੂੰ, ਉਹਨੂੰ ਦੁਨੀਆ ਦੇ ਹਵਾਲੇ ਕਰ ਦਿਓ, ਦੁਨੀਆ ਅਸੀਂ ਆਪੇ ਮਾਰਾਂਗੇ ਉਹਨੂੰ।
ਕਦੀ ਦੁੱਖ ਨਹੀਂ ਦੱਸਿਆ ਵਿਚਾਰੀ ਨੇ ਆਪਣਾ?
ਨਾ, ਕਦੇ ਦੁੱਖ ਹੀ ਨਹੀਂ ਦੱਸਿਆ।
ਆਪਣੀ ਭੈਣ ਨੇ।
ਪਤਾ ਨਹੀਂ ਉਹਨੂੰ ਅੰਦਰੋਂ ਅੰਦਰ ਟੌਰਚਰ ਕਰ ਰਿਹਾ ਸੀ।
ਹਾਂ, ਅੱਛਾ।
ਉਹਨੇ ਦੁੱਖ ਨਹੀਂ ਦੱਸਿਆ ਸਾਨੂੰ।
ਠੀਕ, ਚਲੋ ਸਾਹਮਣੇ ਦੇਖੋ। ਫੋਟੋ ਤਾਂ ਨਹੀਂ ਹੈਗਾ ਤੁਸੀਂ। ਹਾਂਜੀ।
ਸਾਰੀਆਂ ਲੇਡੀਜ਼।
ਮੈਡਮ, ਕੀ ਕਹਿਣਾ ਚਾਹੋਗੇ ਅੱਜ ਭਾਕੀ ਇਕੱਠੇ ਹੋਏ ਆ?
ਮੈਂ ਪਿੰਕੀ ਅਰੋੜਾ, ਮਹਿਲਾ ਸੇਵਕ ਮਹਿਲਾ ਦੀ। ਮੈਨੂੰ ਬਹੁਤ ਦੁੱਖ ਹੋਇਆ ਜਦੋਂ ਮੈਂ ਸੁਣਿਆ, ਮੈਂ ਰਹਿ ਨਹੀਂ ਸਕਦੀ ਕਿਉਂਕਿ ਮੈਂ ਵੀ ਇੱਕ ਮਹਿਲਾ ਵਾਂ। ਨੋਕ ਜੀ, ਤੁਸੀਂ 15 ਸਾਲ ਉਹ ਲੇਡੀਜ਼ ਨਾਲ ਰਹੇ, ਤੁਸੀਂ ਲੇਡੀਜ਼ ਨੂੰ ਮਾਰ ਦਿੱਤਾ। ਲੇਡੀਜ਼ ਨੂੰ ਚਾਹੀਦਾ ਨਹੀਂ ਸੀ ਤੁਹਾਨੂੰ ਮਾਰਨਾ, ਕਿਉਂਕਿ ਤੁਸੀਂ ਉਹਨੂੰ ਡਿਵੋਰਸ ਦੇ ਦਿੰਦੇ, ਉਹਨੂੰ ਸਾਈਡ 'ਤੇ ਰੱਖ ਦਿੰਦੇ। ਤੁਸੀਂ ਉਹਨਾਂ ਨਾਲ ਜਿਹੜਾ ਧੱਕਾ ਕੀਤਾ, ਤੁਹਾਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੈਂ ਸਰਕਾਰਾਂ ਸਾਰਿਆਂ ਨੂੰ ਕਹਿੰਦੀ ਹਾਂ, ਨੋਕ ਨੂੰ ਵੱਧ ਤੋਂ ਵੱਧ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਅੱਛਾ, ਲੱਗਦਾ ਨਹੀਂ ਅੱਜ ਉਹਨਾਂ ਦੇ ਘਰ ਦੇ ਬਾਹਰ ਤੁਸੀਂ Candle March ਕਰ ਰਹੇ ਹੋ ਕਿ ਮਾਹੌਲ ਕਿੱਦਾਂ ਦਾ ਦੇਖਣ ਨੂੰ ਮਿਲਿਆ? ਦੇਖੋ।
ਬਹੁਤ ਵਧੀਆ, ਦੇਖੋ ਕਿੰਨੀ ਪਬਲਿਕ ਹੈ, ਸਾਰੇ ਰੋ ਰਹੀਆਂ ਨੇ, ਸਾਰੇ ਦੇਖੋ ਕਿੰਨੀ ਕਲੋਨੀ ਵੀ ਨਾਲ ਆ ਗਈ ਹੈ। ਸਾਰਿਆਂ ਨੂੰ ਬੜਾ ਦੁੱਖ ਹੋਇਆ, ਸਾਰੇ ਕਹਿੰਦੇ ਨੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ। ਨੋਕ ਨੂੰ ਮੈਂ ਕਹਿੰਦੀ ਹਾਂ, ਬਾਹਰ ਆਏਗਾ, ਉਹਦੇ ਟੋਟੇ ਟੋਟੇ ਕੀਤੇ ਜਾਣ।
ਲੱਗਦਾ ਨਹੀਂ ਵੀ ਭਰੋਸਾ ਉਤਰ ਗਿਆ ਬੰਦੇ ਤੋਂ, ਜਨਾਨੀ ਤੋਂ?
ਜਨਾਨੀ ਦਾ ਤਾਂ, ਬੰਦੇ ਦਾ ਤਾਂ ਉਹਨਾਂ ਨੇ ਆਪੇ ਉਤਾਰ ਦਿੱਤਾ। ਜਨਾਨੀ ਵਿਚਾਰੀ ਘਰੋਂ ਸਾਰਾ ਦਿਨ ਅੰਦਰ ਬਹਿ ਕੇ, ਗਰੀਬ ਦੀ ਹੋਵੇ, ਅਮੀਰ ਦੀ ਹੋਵੇ, ਸਾਰਾ ਦਿਨ ਕੰਮ ਕਰਦੀ ਹੈ, ਮੇਰੇ ਪਤੀ ਇੱਦਾਂ, ਮੇਰਾ ਪਤੀ ਚੰਗਾ ਬਹੁਤ ਹੈ। ਇਹ ਨਹੀਂ ਪਤਾ ਪਤੀ ਕੀ ਕਰ ਰਿਹਾ। ਪਤੀ ਨੇ ਇੱਕ ਲੇਡੀਜ਼ ਰੱਖ ਕੇ ਲੇਡੀਜ਼ ਦਾ ਹੀ ਕਤਲ ਕਰਵਾ ਦਿੱਤਾ। ਉਹ ਲੇਡੀਜ਼ ਕਿਹੜੀ ਹੋਈ ਜਿਹਨੇ ਆਪਣੀ ਉਹਦੀ ਲੇਡੀਜ਼ ਦਾ ਕਤਲ ਕਰਾਤਾ? ਮੈਂ ਨਹੀਂ ਚਾਹੁੰਦੀ ਉਹ ਲੇਡੀਜ਼ ਨੂੰ ਵੀ ਸਜ਼ਾ ਦਿੱਤੀ ਜਾਵੇ। ਜਿੰਨੀ ਸਾਡੀ ਕੁੜੀ ਨੂੰ ਹੋਇਆ ਧੱਕਾ, ਉਸ ਤੋਂ ਜ਼ਿਆਦਾ ਉਹ ਕੁੜੀ ਨੂੰ ਵੀ ਹੋਏ, ਅਨੋਖ ਨੂੰ ਵੀ ਹੋਏ।
ਲੱਗਦਾ ਨਹੀਂ ਬੱਚੇ ਰੁੜ ਗਏ?
ਬੱਚੇ ਜੀ ਤਾਂ ਫਿਰ ਮਾਂ ਪਿਓ ਬਗੈਰ ਤਾਂ ਬੱਚੇ ਰੁਲੇ। ਉਹਨੂੰ ਸਜ਼ਾ ਮਿਲ ਗਈ, ਉਹਦੇ ਬੱਚੇ ਲੱਖ ਬੱਚੇ ਕਹਿਣ ਨਾਨਕੇ ਪਲ ਜਾਣਗੇ, ਦਾਦਕੇ, ਜੋ ਮਾਂ ਪਾਲ ਸਕਦੀ ਬੱਚਾ ਕੋਈ ਨਹੀਂ ਪਾਲ ਸਕਦਾ।
ਇੱਕ ਇੱਧਰ ਰੱਖਣਾ ਤੇ ਇੱਕ ਵਾਰ ਇੱਧਰ ਕਰੋ ਸਾਹਮਣੇ। ਲੈ, ਥੋੜਾ ਇੱਧਰ ਆਓ, ਥੋੜਾ ਇੱਧਰ ਆਓ, ਲਾਈਟ ਆ ਰਹੀ ਫੇਰ, ਬਹੁਤ ਸੋਹਣੀ ਲਾਈਟ ਆ। ਹਾਂ ਬਾਈ ਜੀ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ? Candle March ਤੁਹਾਡੇ ਇਲਾਕੇ 'ਚ ਕੱਢਿਆ ਜਾ ਰਿਹਾ, ਪਿਛਲੇ ਦਿਨ ਕੀ ਗੱਲਬਾਤ ਹੋਈ ਸੀ ਇਹਦਾ ਮਤਲਬ?
ਮੇਰਾ ਨਾਮ ਹਿਮਾਂਸ਼ੂ ਕਲੜਾ ਜੀ। ਅਸੀਂ ਇੱਕ ਐਸੇ ਸਮਾਜ 'ਚ ਰਹਿ ਰਹੇ ਹਾਂ ਜਿਹਦੇ 'ਚ ਹਰ ਤਰ੍ਹਾਂ ਦਾ ਸਾਡਾ ਪਿਆਰ, ਸੁਭਾਅ, ਸਾਡਾ ਸਾਂਝਾ ਪਰਿਵਾਰ ਹੈ, ਪਰ ਇਸ ਇਨਸਾਨ ਨੇ ਜਿਹੜੇ ਇੱਕ ਬਹੁਤ ਹੀ ਪਵਿੱਤਰ ਰਿਸ਼ਤੇ ਨੂੰ ਤਾੜ-ਤਾੜ ਕਰਤਾ ਹੈ, ਜਿਹਦੇ ਵਿੱਚ ਇੱਕ ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੁੰਦੀ ਤੇ ਉਹ ਵਿਸ਼ਵਾਸ ਨੂੰ ਉਹਨੇ ਤਾੜ-ਤਾੜ ਕੀਤਾ ਹੈ। ਅਸੀਂ ਸਾਰੇ ਹੀ ਅੱਜ Candle March ਕੱਢ ਰਹੇ ਹਾਂ, ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਸਰਕਾਰ ਤੋਂ ਇਹ ਮੰਗ ਕਰ ਰਹੇ ਹਾਂ ਕਿ ਇਸ ਜਿਹੜੇ ਵੀ ਅਪਰਾਧੀ ਆ ਫੜੇ ਗਏ ਆ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਨਾਲ ਵੀ ਉਹੀ ਹੋਣਾ ਚਾਹੀਦਾ ਹੈ ਜੋ ਇਹਨਾਂ ਨੇ ਸਾਡੀ ਭੈਣ ਨਾਲ ਕੀਤਾ ਹੈ।
ਲੱਗਦਾ ਨਹੀਂ ਇਲਾਕੇ ਦੇ ਵਿੱਚ ਤੁਹਾਡੀ ਭੈਣ ਵੀ ਲੱਗੀ ਆ ਤੇ ਰਿਸ਼ਤੇਦਾਰ ਵੀ ਆ, ਤਾਂ ਇਲਾਕੇ ਦੇ ਵਿੱਚ ਘਰ ਦੇ ਕੋਲ ਗੱਲਬਾਤ ਹੋ ਗਈ?
ਸਾਡੇ ਨੌ ਲੱਖਾ ਕਲੋਨੀ 'ਚ ਹੀ ਇਹਨਾਂ ਦਾ ਘਰ ਹੈ।
ਹਾਂ ਹਾਂ
ਸਾਡੀ ਭੈਣ ਹੈ ਤੇ ਇਕੱਲੀ ਸਾਡੀ ਕਲੋਨੀ ਦਾ ਸਦਮੇ 'ਚ ਹੈ ਹੀ ਹੈ, ਉਹਦੇ ਨਾਲ ਨਾਲ ਮੈਂ ਸਮਝਦਾ ਪੂਰਾ ਲੁਧਿਆਣਾ ਸ਼ਹਿਰ ਕੀ ਪੂਰਾ ਪੰਜਾਬ ਸਦਮੇ 'ਚ ਹੈ। ਔਰ ਇੰਨੀ ਬਰੂਟਤਾ ਨਾਲ ਜੋ ਇਹ ਕਤਲ ਕੀਤਾ ਗਿਆ, ਜੋ ਇਹ ਮਰਡਰ ਹੋਇਆ ਹੈ, ਮੈਂ ਕਹਿੰਦਾ ਰੱਬ ਕਿਸੇ ਦੁਸ਼ਮਣ ਦਾ ਵੀ ਨਾ ਕਰੇ, ਦੁਸ਼ਮਣ ਨਾਲ ਵੀ ਇੱਦਾਂ ਦਾ ਕੁਛ ਨਾ ਹੋਵੇ। ਪਰ ਮੈਂ ਇੱਕ ਤਾਂ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਕਰੇ ਸਾਡੀ ਭੈਣ ਦੀ ਆਤਮਾ ਨੂੰ, ਤੇ ਉਹਦੇ ਨਾਲ ਨਾਲ ਜਿਹੜੇ ਵੀ ਇਹ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਚੌਂਕ 'ਚ ਖੜਾ ਕੇ ਗੋਲੀ ਮਾਰੀ ਜਾਵੇ। ਇੱਦਾਂ ਦੇ ਮਤਲਬ ਕਿ ਇੱਕ ਤਰ੍ਹਾਂ ਦੇ ਇੰਨੇ ਕਿ ਖਤਰਨਾਕ ਬੰਦੇ ਆ ਨਾ, ਇਹ ਸਮਾਜ 'ਚ ਇੱਦਾਂ ਦੇ ਬੰਦੇ ਨਹੀਂ ਹੋਣੇ ਚਾਹੀਦੇ। ਇੱਕ ਆਉਣ ਵਾਲੇ ਸਮੇਂ 'ਚ
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਹਦਾ ਕੰਮ ਕਰਦੇ ਹੋਏ 50 ਵਾਰੀ ਸੋਚੇ।
ਲੱਗਦਾ ਨਹੀਂ ਵੀ ਯਾਰ ਪਤੀ ਨੇ ਹੀ ਮਾਰਤਾ ਜਨਾਨੀ ਨੂੰ?
ਭਾਜੀ, ਕਹਿ ਤਾਂ ਰਿਹਾ, ਇਹੀ
ਲੱਗਦਾ ਨਹੀਂ ਪਤੀ ਦੇ ਭਰੋਸੇ ਉਤਰ ਗਿਆ?
ਇਹੀ ਤਾਂ ਰਿਸ਼ਤਾ ਸਭ ਤੋਂ ਜ਼ਿਆਦਾ ਸਟਰੋਂਗ ਹੁੰਦਾ ਹੈ, ਇਹੀ ਤਾਂ ਪਵਿੱਤਰ ਰਿਸ਼ਤਾ ਹੈ ਔਰ ਇਸ ਪਵਿੱਤਰ ਰਿਸ਼ਤੇ ਨੂੰ ਇਹਨੇ ਤਾੜ-ਤਾੜ ਕਰਤਾ ਹੈ। ਅਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ, ਪੂਰਾ ਸਾਡਾ ਸਮਾਜ, ਪੂਰਾ ਸਾਰੇ ਬਹੁਤ ਪਰੇਸ਼ਾਨ ਆ।
ਬੱਚੇ ਰੁਲ ਗਏ, ਬੱਚਿਆਂ ਦਾ ਕੀ ਕਸੂਰ ਹੈ?
ਬੱਚਾ ਦੇਖੋ ਜੀ, 11 ਸਾਲ ਦੀ ਕੁੜੀ ਹੈ, 7 ਸਾਲ ਦਾ ਮੁੰਡਾ ਹੈ। ਉਹ ਵਿਚਾਰੇ ਕਹਿੰਦੇ ਜੀ, ਬੱਚਾ ਕਹਿ ਰਿਹਾ, ਉਸ ਦਿਨ ਕਹਿ ਰਿਹਾ ਸੀਗਾ ਜਿਸ ਦਿਨ ਡੈਥ ਹੋਈ ਹੈ, ਕਹਿੰਦਾ ਜੀ ਮੇਰੀ ਮੰਮਾ ਆਏਗੀ ਤੇ ਮੈਨੂੰ ਖਾਣਾ ਬਣਾ ਕੇ ਦੇਵੇਗੀ। ਇਸ ਤੋਂ ਵੱਡੀ ਕੀ ਮਾੜਾ ਕੰਮ ਹੋ ਸਕਦਾ ਹੈ ਉਸ ਬੱਚਿਆਂ ਲਈ ਕਿ ਉਹ ਜਦੋਂ ਸ਼ਾਮੀ ਦੇਖਦੇ ਆਪਣੀ ਮਾਤਾ ਦੀ ਆਪਣੀ ਮਾਂ ਦਾ ਸਾਇਆ ਉੱਠਿਆ ਜਿਨ੍ਹਾਂ ਦੇ ਸਿਰ ਤੋਂ, ਉਹਨਾਂ ਲਈ ਕਿੰਨੀ ਔਖੀ ਚੀਜ਼ ਹੈ, ਕਿੰਨੀ ਔਖਾ ਘੜਾ ਟਾਈਮ ਹੈ ਉਹਨਾਂ ਦੀ। ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਹੈ।
ਇੱਕ ਸਾਹਮਣੇ ਦੇਖੋ, ਸਾਹਮਣੇ ਇੱਕ, ਹਾਂਜੀ।
ਆਇਓ ਸਾਰੀਆਂ ਲੇਡੀਜ਼।
ਮੈਡਮ, ਕੀ ਕਹਿਣਾ ਚਾਹੋਗੇ ਅੱਜ ਭਾਗੀ ਇਕੱਠੇ ਹੋਏ ਆ? ਹਾਂਜੀ।
ਮੈਂ ਪਿੰਕੀ ਅਰੋੜਾ, ਮਹਿਲਾ ਸੇਵਕ ਮਹਿਲਾ ਦੀ। ਮੈਨੂੰ ਬਹੁਤ ਦੁੱਖ ਹੋਇਆ ਜਦੋਂ ਮੈਂ ਸੁਣਿਆ, ਮੈਂ ਰਹਿ ਨਹੀਂ ਸਕਦੀ ਕਿਉਂਕਿ ਮੈਂ ਵੀ ਇੱਕ ਮਹਿਲਾ ਵਾਂ। ਨੌਕ ਜੀ, ਤੁਸੀਂ 15 ਸਾਲ ਉਹ ਲੇਡੀਜ਼ ਨਾਲ ਰਹੇ, ਤੁਸੀਂ ਲੇਡੀਜ਼ ਨੂੰ ਮਾਰ ਦਿੱਤਾ। ਲੇਡੀਜ਼ ਨੂੰ ਚਾਹੀਦਾ ਨਹੀਂ ਸੀ ਤੁਹਾਨੂੰ ਮਾਰਨਾ, ਕਿਉਂਕਿ ਤੁਸੀਂ ਉਹਨੂੰ ਡਿਵੋਰਸ ਦੇ ਦਿੰਦੇ, ਉਹਨੂੰ ਸਾਈਡ 'ਤੇ ਰੱਖ ਦਿੰਦੇ। ਤੁਸੀਂ ਉਹਨਾਂ ਨਾਲ ਜਿਹੜਾ ਧੱਕਾ ਕੀਤਾ, ਤੁਹਾਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੈਂ ਸਰਕਾਰਾਂ ਸਾਰੀਆਂ ਨੂੰ ਕਹਿੰਦੀ ਹਾਂ, ਨੌਕ ਨੂੰ ਵੱਧ ਤੋਂ ਵੱਧ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਅੱਛਾ, ਲੱਗਦਾ ਨਹੀਂ ਅੱਜ ਉਹਨਾਂ ਦੇ ਘਰ ਦੇ ਬਾਹਰ ਤੁਸੀਂ Candle March ਕਰ ਰਹੇ ਹੋ ਕਿ ਮਾਹੌਲ ਕਿੱਦਾਂ ਦਾ ਦੇਖਣ ਨੂੰ ਮਿਲਿਆ? ਦੇਖੋ।
ਬਹੁਤ ਵਧੀਆ, ਦੇਖੋ ਕਿੰਨੀ ਪਬਲਿਕ ਹੈ, ਸਾਰੇ ਰੋ ਰਹੀਆਂ ਨੇ ਸਾਰੇ। ਦੇਖੋ ਕਿੰਨੀ ਕਲੋਨੀ ਵੀ ਨਾਲ ਆ ਗਈ ਹੈ। ਸਾਰਿਆਂ ਨੂੰ ਬੜਾ ਦੁੱਖ ਹੋਇਆ। ਸਾਰੇ ਕਹਿੰਦੇ ਨੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ। ਨੋਕ ਨੂੰ ਮੈਂ ਕਹਿੰਦੀ ਹਾਂ, ਬਾਹਰ ਆਏਗਾ, ਉਹਦੇ ਟੋਟੇ ਟੋਟੇ ਕੀਤੇ ਜਾਣ।
ਅੱਛਾ, ਲੱਗਦਾ ਨਹੀਂ ਵੀ ਭਰੋਸਾ ਉਤਰ ਗਿਆ ਬੰਦੇ ਤੋਂ, ਜਨਾਨੀ ਤੋਂ?
ਜਨਾਨੀ ਦਾ ਤਾਂ, ਬੰਦੇ ਦਾ ਤਾਂ ਉਹਨਾਂ ਨੇ ਆਪੇ ਉਤਾਰ ਦਿੱਤਾ। ਜਨਾਨੀ ਵਿਚਾਰੀ ਘਰੋਂ ਸਾਰਾ ਦਿਨ ਅੰਦਰ ਬਹਿ ਕੇ, ਗਰੀਬ ਦੀ ਹੋਵੇ, ਅਮੀਰ ਦੀ ਹੋਵੇ, ਸਾਰਾ ਦਿਨ ਕੰਮ ਕਰਦੀ ਹੈ, ਮੇਰੇ ਪਤੀ ਇੱਦਾਂ, ਮੇਰਾ ਪਤੀ ਚੰਗਾ ਬਹੁਤ ਹੈ। ਇਹ ਨਹੀਂ ਪਤਾ ਪਤੀ ਕੀ ਕਰ ਰਿਹਾ। ਪਤੀ ਨੇ ਇੱਕ ਲੇਡੀਜ਼ ਰੱਖ ਕੇ ਲੇਡੀਜ਼ ਦਾ ਹੀ ਕਤਲ ਕਰਵਾ ਦਿੱਤਾ। ਉਹ ਲੇਡੀਜ਼ ਕਿਹੜੀ ਹੋਈ ਜਿਹਨੇ ਆਪਣੀ ਉਹਦੀ ਲੇਡੀਜ਼ ਦਾ ਕਤਲ ਕਰਾਤਾ? ਮੈਂ ਨਹੀਂ ਚਾਹੁੰਦੀ ਉਹ ਲੇਡੀਜ਼ ਨੂੰ ਵੀ ਸਜ਼ਾ ਦਿੱਤੀ ਜਾਵੇ। ਜਿੰਨੀ ਸਾਡੀ ਕੁੜੀ ਨੂੰ ਹੋਇਆ ਧੱਕਾ, ਉਸ ਤੋਂ ਜ਼ਿਆਦਾ ਉਹ ਕੁੜੀ ਨੂੰ ਵੀ ਹੋਏ, ਅਨੋਕ ਨੂੰ ਵੀ ਹੋਏ।
ਲੱਗਦਾ ਨਹੀਂ ਬੱਚੇ ਰੁੜ ਗਏ?
ਬੱਚੇ ਜੀ ਤਾਂ ਫਿਰ ਮਾਂ ਪਿਓ ਬਗੈਰ ਤਾਂ ਬੱਚੇ ਰੁਲੇ। ਉਹਨੂੰ ਸਜ਼ਾ ਮਿਲ ਗਈ, ਉਹਦੇ ਬੱਚੇ ਲੱਖ ਬੱਚੇ ਕਹਿਣ ਨਾਨਕੇ ਪਲ ਜਾਣਗੇ, ਦਾਦਕੇ, ਜੋ ਮਾਂ ਪਾਲ ਸਕਦੀ ਬੱਚਾ ਕੋਈ ਨਹੀਂ ਪਾਲ ਸਕਦਾ।
ਇੱਕ ਅੱਧੇ ਰੱਖਣਾ ਤੇ ਇੱਕ ਵਾਰ ਲਾਈਵ ਪਾਣਾ।
ਪਰ ਦੇ
ਹਾਂਜੀ ਬਾਈ ਜੀ, ਕਿੱਥੋਂ ਚਾਲੂ ਕੀਤਾ ਇਹ Candle March?
ਇਹ Candle March ਅਨੋਕ ਮਿੱਤਲ ਦੇ ਘਰੋਂ ਚਾਲੂ ਕੀਤਾ ਹੈ। ਸਾਰੇ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ ਖੜ੍ਹੇ ਨੇ। ਸਾਰੇ ਇਲਾਕਿਆਂ ਤੋਂ ਕੌਂਸਲਰ ਆਏ। ਮੈਂ ਵੀ ਬੀਜੇਪੀ ਤੋਂ ਕੌਂਸਲਰ ਹਾਂ, ਮੈਂ ਫੀਲਡਗੰਜ ਤੋਂ ਹਾਂ। ਮੈਨੂੰ ਬਹੁਤ ਸ਼ਰਮਿੰਦਾ ਮਹਿਸੂਸ ਹੋਇਆ ਵੀ ਇੱਕ ਬੰਦਾ ਜਿਹਨੇ ਪ੍ਰੀ ਪਲੈਨਡ ਆਪਣੀ ਘਰ ਵਾਲੀ ਨਾਲ ਰਲ ਕੇ ਇਹ ਕਤਲ ਦਾ ਕੀਤਾ, ਪੰਜ ਛੇ ਬੰਦੇ ਜਿਹੜੇ ਸੀਗੇ ਇਹਨਾਂ ਦੇ ਨਾਲ, ਇਹਨਾਂ ਨੂੰ ਮੈਂ ਕਹਿੰਦਾ ਪਰਮਾਤਮਾ ਐਸੀ ਸਜ਼ਾ ਦੇਵੇ। ਪੁਲਿਸ ਨੇ, ਪ੍ਰਸ਼ਾਸਨ ਨੇ ਬਹੁਤ ਅੱਛਾ ਕੰਮ ਕੀਤਾ, ਇਮੀਡੀਏਟਲੀ ਇਹਨਾਂ ਨੂੰ ਫੜ ਲਿਆ। ਹੁਣ ਰਹਿ ਗਈ ਕੋਰਟ ਦੀ ਗੱਲ। ਮੈਂ ਕਹਿੰਦਾ ਕੋਰਟ ਵੱਲੋਂ ਵੀ ਪਰਮਾਤਮਾ ਅੱਛੀ ਖਬਰ ਸੁਣਾਵੇ ਤਾਂ ਕਿ ਇਹਨਾਂ ਨੂੰ ਰਿਲੀਫ ਮਿਲੇ ਪਰਿਵਾਰ ਨੂੰ ਵੀ ਹਾਂ ਵੀ ਵਾਕਈ ਫਾਂਸੀ ਦੀ ਸਜ਼ਾ ਹੋਈ ਹੈ, ਤੇ ਤਾਂ ਕਿ ਕੋਈ ਹੋਰ ਦਰਿੰਦਗਾ ਐਸੀ ਹਰਕਤ ਕਰਨ ਤੋਂ ਵੀ ਡਰੇ।
ਟਾਈਮ ਨਹੀਂ ਪੈਣਾ ਚਾਹੀਦਾ ਕਿਉਂਕਿ ਇੱਕ ਜ਼ਹਿਰ ਫੈਲਦਾ ਹੀ ਜਾਂਦਾ।